ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਜਰਸੀ ਵੈੜਾਂ ਤੇ ਇੱਕ ਬਈ ਵੱਛੀ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੋਟ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਠੀਕ ਹੈ ਜੀ। ਠੀਕ, ਨੇੜੇ ਨਿਹਾਲ ਸਿੰਘ ਵਾਲੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੀ ਨੇ, ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਜੀ, ਚਾਰ ਦੰਦ ਵੱਛੀ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰੇ ਸੂਈ ਹੈ ਜੀ। ਅੱਠ ਵੱਛੀ ਹੈ ਜੀ, ਬਹੁਤ ਬਰੀਡ।
ਅਹ ਬੱਚਾ ਕੀ ਦੇਤਾ? ਵੱਛੀ ਬੜੀ ਚੰਗੀ ਦਿੱਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਇੱਕ ਨੰਬਰ, ਕਿਆ ਬਾਤ ਆ। ਬੱਚਾ ਬੜਾ ਸੋਹਣਾ ਦਿੱਤਾ ਹੈ ਨਾ।
ਹਾਂਜੀ ਹਾਂਜੀ ਬਹੁਤ।
ਫੇਸ ਫੂਸ ਦੇਖੋ, ਬੜਾ ਪਿਆਰਾ ਕਰਮ ਹੈ, ਕਿਆ ਬਾਤ ਹੈ। ਕੁਆਲਿਟੀ ਬਾਈ ਇੱਕ ਨੰਬਰ ਦਿੱਤੀ ਹੈ ਕਰਮ ਵਾਲੀ ਨੇ। ਤੇ ਜੇਰਾ ਪਈ ਆ ਹਨਾ, ਜੇਰਾ ਬੱਠਲ ਚ ਪਈ ਆ ਕੰਪਲੀਟ ਆ।
ਹਾਂਜੀ, ਜੇਰਾ ਪਈ ਹੈ।
ਕਿੰਨਾ ਕੁ ਬੋਲਾ ਬਾਈ ਨੇ ਕੱਢਿਆ ਫਿਰ?
ਹਾਂਜੀ, ਉਹ ਬੋਲਾ ਕੱਢਾ ਹੋਊ ਚਾਰ ਲੀਟਰ ਜੀ।
ਠੀਕ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂਜੀ, ਚਾਹੀਦਾ ਪੰਦਰਾਂ ਸੋਲਾਂ ਖੁੱਲਾ ਜੀ।
ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਬਹੁਤ ਵਧੀਆ। ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ। ਵੱਛੀ ਵੀ ਬਹੁਤ ਚੰਗੀ ਆ, ਵੱਛੀ ਨੇ ਵੀ ਨਾਲ ਹੀ ਸਾਲ ਡੇਢ ਸਾਲ ਨੂੰ ਤਿਆਰ ਹੋ ਜਾਣਾ। ਤੇ ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ। ਆਰਡਰ ਬੜਾ ਕਮਾਲ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਬਾਈ ਕਰਮਾਂ ਦਾ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਚਵੂਈ ਬਹੁਤ ਵਧੀਆ, ਨਿਆਣਾ ਪਾਓ ਨਾ ਪਾਓ ਜੋ ਮਰਜ਼ੀ ਚੋਲੋ।
ਠੀਕ ਆ। ਹੂੰ ਹੂੰ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਆ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਬਾਹਠ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ?
ਹਾਂਜੀ,
ਠੀਕ ਆ ਬਾਈ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਸੂਈ ਸਵਾਈ ਆ, ਥਣ ਲੇਵਾ ਚੰਗਾ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਮਾਰ ਕੇ ਦਿਖਾ ਦਿੰਦੇ ਬਾਈ। ਬਾਈ ਨੇੜ ਤੋਂ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਬਾਕੀ ਚਵਾਈ ਦਿਖਾਉਂਦੇ, ਮਾਰ ਦੇ ਬਾਈ ਧਾਰਾਂ। ਲੈ ਚੋਣ ਦੇਖੋ ਕਰਮ, ਚੋਣ ਬੜਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ ਬਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਕੁਛ ਨਹੀਂ ਜੀ।
ਚੋਣ ਬਹੁਤ ਮੋਟੀ ਧਾਰ ਹੈ ਜੀ। ਲਓ ਜੀ,
ਲੈ ਬਾਹਲੀ ਚੰਗੀ ਚਵਾਈ ਆ ਬਾਈ, ਕਿਆ ਬਾਤ ਆ ਯਾਰ। ਲੈ ਬਾਹਲਾ ਚੰਗਾ ਚੋਣ ਲੱਗਿਆ ਨਾ ਕਰਮਾਂ, ਠੰਡੀ ਠੁੰਡੀ ਫੁੱਲ ਆ, ਕੋਈ ਨਿਆਣਾ ਨਹੀਂ ਪਾਇਆ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਹੁਤ ਬਹੁਤ। ਆ ਦੇਖੋ, ਜਿਵੇਂ ਮੂਹਰਲੇ ਥਣ ਹੋ ਗਏ ਜੀ, ਆ ਆ ਮੂਹਰਲੇ ਵੇਖ ਲਓ ਜੀ, ਆ ਹੋ ਗਏ ਪਿਛਲੇ।
ਹਾਂ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਆ ਬਾਤ ਆ ਬਾਈ।
ਨਿਆਣਾ ਪਾਓ ਨਾ ਪਾਓ, ਬੱਚੂ ਛੱਡਣਾ ਛੱਡੋ, ਨਹੀਂ ਰਹਿਣ ਦਿਓ, ਜਿੱਦਾਂ ਮਰਜ਼ੀ ਕਰੀ ਜਾਓ, ਠੰਡੀ ਹੈ ਪੂਰੀ।
ਹੂੰ ਕਿਆ ਬਾਤ, ਆਰਡਰ ਬੜਾ ਕਮਾਲ ਹੈ ਨਾ, ਬਹੁਤ ਸੋਹਣਾ ਆਰਡਰ, ਕਿਆ ਬਾਤ ਆ।
ਹਾਂਜੀ ਹਾਂਜੀ
ਅੱਗੇ ਬਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂੰਦੀ ਹੈ ਜੀ।
ਕਿੰਨੇ ਦਿਨ ਲਊ ਬਈ?
ਇਹਦੇ ਰਹਿ ਗਏ ਚਾਰ ਪੰਜ ਦਿਨ ਰਹਿ ਗਏ ਜੀ ਬਸ।
ਚਾਰ ਪੰਜ ਦਿਨ। ਠੀਕ ਹੈ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਰਿਕਾਰਡ ਜੀ ਜਿਵੇਂ ਯਾਨੀ ਕਿ ਪਰ ਦਿੱਤਾ ਵਾ ਸੋਲਾਂ ਸਤਾਰਾਂ ਜੀ।
ਓਕੇ ਬਾਈ, ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਨੇ, ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਫੁੱਲ ਆ।
ਹਾਂਜੀ ਹਾਂਜੀ, ਆਹ ਸੀ ਠੰਡੀ ਬਹੁਤ ਆ ਜੀ, ਆਹ ਦੇਖੋ।
ਫੇਸ ਦੇਖੋ, ਟੋਆ ਟੂਆ ਪੂਰਾ ਚੰਗਾ, ਬਰੀਡ ਇੱਕ ਨੰਬਰ ਆ, ਰੰਗ ਰੂਪ ਬਹੁਤ ਚੰਗਾ ਕਰਮ ਆਇਆ।
ਹਾਂਜੀ, ਆ ਜਾ ਬਈ,
ਇਸ ਕਲਰ ਦੀ ਮੰਗ ਬਹੁਤ ਆ ਬਾਈ ਤੇ ਮਿਲਦਾ ਬਹੁਤ ਘੱਟ ਆ। ਬਰੀਡ ਦੇਖੋ, ਤੋਰਾ ਦੇਖੋ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਦੇਖੋ ਜੀ ਟਿਕਾ ਕੇ, ਬਾਕੀ ਠੰਡੀ ਸੀਲ ਦੇਖੋ ਜੀ।
ਹੂੰ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਆ ਵੇਖੋ, ਬਹਿ ਜਾਓ ਥੱਲੇ, ਕੋਈ ਦਿੱਕਤ ਨਹੀਂ।
ਰੱਸਾ ਵੀ ਲਤਾਉਣ ਤੇ ਧਰ ਛੱਡਤਾ ਬਾਈ ਨੇ।
ਥਣ ਬਹੁਤ ਮੋਟਾ ਦੇਖੋ ਜੀ, ਜਿੱਦਾਂ ਮਰਜ਼ੀ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਸਮਾ ਕਰਕੇ ਦੇਖੀ ਤੂੰ ਥਣ ਕੱਢਦੀ ਕਿ ਨਹੀਂ।
ਪਸਮਾ। ਬਾਕੀ ਜੀ ਆ ਦੇਖੋ, ਇਹ ਢਿੱਲ ਬਹੁਤ ਪਈ ਆ, ਸਾਰਾ ਭਰ ਕੇ ਸੂਣਾ ਨੇ।
ਢਿੱਲ ਬਹੁਤ ਪਈ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਣਾ।
ਹਾਂਜੀ ਹਾਂਜੀ, ਕੱਚੀ ਹੈ ਜੀ ਬਸ।
ਕੱਚੀ ਕੱਚੀ ਆ ਬਸ।
ਆ ਜਾ,
ਮੁੱਲ ਵੀਰੇ ਜਾਇਜ਼ ਜਰਾ
ਇਹਦਾ ਵੀ ਬਾਹਟ ਹੀ ਕਰ ਦਾਂਗੇ।
ਬਾਹਠ ਹਜ਼ਾਰ, ਮਾਨਤਾਨ ਹੋ ਜੂ।
ਹਾਂਜੀ ਹਾਂਜੀ,
ਠੀਕ ਹੈ ਬਾਈ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ।
ਹੁਣ ਦਾ ਹੀ ਹੈ, ਯਾਨੀ ਕਿ ਜੇ ਸੂਪੀ ਫਿਰ ਵੱਖਰਾ ਹੋਊ ਜੀ।
ਸਹੀ ਗੱਲ ਆ ਬਾਈ। ਹੂੰ ਕੱਚੀ ਕੱਚੀ ਦਾ ਮੁੱਲ ਆ ਬਾਈ, ਕਹਿੰਦਾ ਜਦ ਤਿਆਰ ਹੋ ਗਈ ਨਾ ਸੂਪੀ ਉਹਦੇ ਮੁੱਲ ਹੋਰ ਹੋਊਗਾ।
ਹਾਂਜੀ,
ਬੜ ਚੰਗੀ ਬਹੁਤ ਆ, ਲਾਹੂ ਬਹੁਤ, ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ। ਫੇਸ ਰੰਗ ਰੂਪ ਇੱਕ ਨੰਬਰ ਆ ਕਰਮ ਵਾਲੀ ਦਾ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਬਾਈ, ਕਿੰਨੇ ਦਿਨ ਲਊ?
ਇਹ ਪਹਿਲਾਂ ਨਹੀਂ ਪਊ, ਇਹਦਾ ਹੈਗਾ ਜੀ ਹਫਤਾ ਜੀ।
ਹਫ਼ਤੇ ਦੀ ਕੱਚੀ, ਪਹਿਲਾ ਸੂਆ, ਹਫ਼ਤੇ ਦੀ ਕੱਚੀ।
ਹਾਂਜੀ,
ਫੇਸ ਦਿਖਾ ਦੇ, ਫੇਸ ਬੜਾ ਬੜਾ ਚੰਗਾ ਕਰਮ ਵਾਲੀ।
ਹਟ
ਬਿਊਟੀ ਦੇਖਿਓ ਬਾਈ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ ਬਾਈ। ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਆਰਡਰ ਵਧੀਆ ਤਿਆਰ ਕਰ ਲੂ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ। ਲੇਵਾ ਦੇਖੋ ਬਾਈ, ਕਿਆ ਬਾਤ, ਲੇਵਾ ਬਹੁਤ ਚੰਗਾ ਲੱਗਿਆ ਹਨਾ ਕਰਮ ਵਾਲੀ ਨੂੰ।
ਖੜ ਜਾ, ਖੜ ਕੇ। ਹਾਂਜੀ ਹਾਂਜੀ, ਥਣ ਥੁਣ ਵੀ ਬਹੁਤ ਹੈ ਜੀ, ਠੰਡੀ ਸੀਲ ਆ ਪੂਰੀ ਇਹ ਵੀ, ਜਿਵੇਂ ਰੱਸਾ ਸੁੱਟ ਕੇ ਜਿਵੇਂ ਮਰਜ਼ੀ ਫਿਰ ਜੋ।
ਹੂੰ ਸਹੀ ਗੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਜੀ ਬਸ ਫੇਰ ਹੀ ਕਰ ਲਾਂਗੇ, ਜਿਵੇਂ ਵੀ ਆਊ ਉਹ ਤਿਆਰ ਕਰ ਲਾਂਗੇ।
ਠੀਕ ਆ, ਫੋਨ ਤੇ ਕਰ ਲਓ।
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਵੈੜ ਚੰਗੀ ਆ, ਢਿੱਲਾਂ ਬਹੁਤ ਪਈਆਂ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕੱਚੀ ਕੱਚੀ ਆ ਬਸ ਕੱਲੀ ਕਿ ਨਹੀਂ ਬਾਈ?
ਹਾਂਜੀ ਹਾਂਜੀ, ਕੱਚੀ ਕਰਕੇ।
ਹੂੰ ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ।
ਹਟ, ਪਾਣੀ ਫਿਰ ਪੀਣਾ।
ਅੱਗੇ ਬਾਈ ਚਾਰ ਨੰਬਰ, ਇਹ ਕਿਹੜਾ ਸੂਆ ਜੀ?
ਇਹ ਪਹਿਲਾਂ ਪਲੂਣ ਆ ਜੀ, ਖੀਰੀ ਵੱਛੀ ਹੈ ਜੀ।
ਇਹ ਵੀ ਪਲੂਣ ਆ। ਕਿੰਨੇ ਦਿਨ ਲਊ ਇਹ?
ਹਾਂਜੀ, ਇਹਦਾ ਵੀ ਹਫਤਾ ਹੀ ਪਿਆ ਜੀ।
ਦਿਨ ਕਿੰਨੇ ਲਊ? ਹਫਤਾ ਪਿਆ।
ਹਾਂਜੀ, ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰੀ, ਦੰਦੋਂ ਖੀਰੀ, ਪਹਿਲਾ ਸੂਆ, ਹਫਤੇ ਦੀ ਕੱਚੀ, ਵਲ ਢਿੱਲਾਂ ਬਹੁਤ ਪਈਆਂ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ।
ਹਾਂਜੀ, ਇਹ ਇਹ ਆਪਣੇ ਘਰੇ ਪਾਲੀ ਵੀ ਵੱਛੀ ਜੀ।
ਓਕੇ, ਘਰ ਦੀ ਵੱਛੀ ਹੈ ਇਹ।
ਹਾਂਜੀ, ਦੋਨੋਂ।
ਠੀਕ ਆ ਬਾਈ, ਖੋਲੀ ਬਾਈ ਤੋਰੀ। ਬਾਈ ਦੇ ਘਰ ਦੀ ਵੱਛੀ ਆ ਬਾਈ, ਚੰਗੀ ਭਲੀ ਵੀ ਆ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਤਿਆਰੀ ਬਹੁਤ ਚੰਗੀ ਆ ਬੈੜ ਦੀ, ਲਾਹੂ ਲੂਹੂਗੀ ਬਹੁਤ। ਲੈ ਬਰੀਡ ਦੇਖੋ, ਤੋਰਾ ਚੈੱਕ ਕਰੋ ਬਾਈ, ਕਮਾਲ।
ਥਣ ਬਹੁਤ ਚੰਗਾ ਕੱਢਦੀ ਹੁੰਦੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਹੂੰ ਥਣ ਇੱਕ ਨੰਬਰ ਕੱਢਦੀ ਹੁੰਦੀ ਆ, ਬਰੀਡ ਫੁੱਲ ਆ ਬਾਈ। ਤੇ ਮੁੱਲ ਬਾਈ ਜਾਇਜ਼ ਆ ਫਿਰ?
ਮੁੱਲ ਇਹਦਾ ਫੇਰ ਹੀ ਕਰਾਂਗੇ ਜੀ, ਕਰ ਲਗੇ ਤਿਆਰ।
ਫੋਨ ਤੇ ਹੋ ਜਾਊਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਮਾ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਬਾਈ ਕਹਿੰਦਾ ਕਰਦੇ। ਲੈ ਲੇਵਾ ਦੇ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ, ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾਗਾ। ਬਰੀਡ ਤਾਂ ਇੱਕ ਨੰਬਰ ਆ ਬਾਈ। ਅੱਗੇ ਬਾਈ ਵੱਛੀ, ਕਿੰਨੀ ਕੁ ਉਮਰ ਹੈ ਇਹਦੀ?
ਇਹਦੇ ਬਾਰਾਂ ਤੇਰਾਂ ਦਿਨ ਇਹਦੇ ਤਾਂ ਰਹਿੰਦੇ ਜੀ, ਸੱਚ ਮੈਂ ਭੁੱਲ ਗਿਆ ਸੀ, ਮੈਂ ਉਹਦੇ ਹਫਤਾ ਕਹੀ ਜਾਂਦੇ।
ਠੀਕ ਆ।
ਇਹਦੇ ਬਾਰਾਂ ਤੇਰਾਂ ਦਿਨ ਪਏ ਆ ਜੀ, ਉਹਦਾ ਹਫਤਾ ਰਹਿੰਦਾ
ਇਹਨਾਂ ਦੇ ਬਾਰਾਂ ਤੇਰਾਂ ਦਿਨਾਂ ਦੀ ਕੱਚੀ। ਓਕੇ ਬਾਈ। ਕਿੰਨੀ ਉਮਰ ਆ ਬਾਈ ਇਹਦੀ?
ਹੈ ਜੀ।
ਉਮਰ ਕਿੰਨੀ ਹੈ ਇਹਦੀ?
ਇਹ ਬਸ ਸਵਾ ਕੁ ਸਾਲ ਦੀ ਹੈ ਜੀ।
ਸਵਾ ਕੁ ਸਾਲ ਦੀ। ਠੀਕ ਆ ਬਾਈ।
ਹਾਂਜੀ,
ਥਣ ਚਾਰ ਹੀ ਆ ਬਾਈ?
ਥਣ ਚਾਰ ਹੈ ਜੀ,
ਠੀਕ ਆ। ਝੋਲੀ ਬਾਈ ਕਹਿੰਦਾ ਥਣ ਚਾਰ ਹੀ ਹੋਣੇ ਹੁੰਦੇ।
ਬੱਚਾ ਹੀ ਹੈ ਜੀ ਦੰਦਾਂ ਤੋਂ ਵੀ।
ਹੂੰ ਲੈ ਕਿਆ ਬਾਤ ਆ, ਫੇਸ ਬੜਾ ਪਿਆਰਾ ਹਨਾ, ਕਲਰ ਕੁਲਰ ਬੜਾ ਚੰਗਾ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਠੰਡੀ ਬਹੁਤ ਹੈ, ਜਿਵੇਂ ਮਰਜ਼ੀ ਨਾ ਲੈ, ਜਿਵੇਂ ਮਰਜ਼ੀ ਦੇਖੀ।
ਬਰੀਡ ਇੱਕ ਨੰਬਰ।
ਹਾਂਜੀ, ਫੇਸ ਦੇਖ ਲਈ, ਸੇਮ ਹੀ ਹੈ ਦੋਨਾਂ ਦਾ ਜੀ,
ਫੇਸ ਦਿਖਾ ਦੇ ਬਾਈ। ਲੈ ਬਿਊਟੀ ਇੱਕ ਨੰਬਰ ਆ, ਬੋਦੀ ਬਾਦੀ ਬਹੁਤ ਚੰਗੀ ਆ।
ਦੋਨਾਂ ਦਾ ਸੇਮ ਹੀ ਹੈ ਫੇਸ ਜੀ।
ਹਾਂ ਸਹੀ ਗੱਲ ਆ ਬਾਈ, ਕਿਆ ਬਾਤ ਆ। ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ?
ਹਾਂਜੀ,
ਮਾਂ ਦਾ ਰਿਕਾਰਡ?
ਮਾਲ ਦਿੱਤਾ ਵਾ ਤੀਹ ਲੀਟਰ ਦੁੱਧ ਜੀ।
ਓਕੇ ਬਾਈ, ਠੀਕ।
ਹਾਂਜੀ, ਇਹ ਰਿਸ਼ਤੇਦਾਰਾਂ ਤੋਂ ਲਈ ਸੀ ਆਪਾਂ ਉੱਥੋਂ।
ਓਕੇ ਬਾਈ। ਤੇ ਮੁੱਲ ਬਾਈ ਇਹਦਾ ਜਾਇਜ਼ ਆ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂ, ਜੈ ਜੀ ਹੋਊਗਾ ਜੀ ਇਹਦਾ,
ਠੀਕ ਆ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ। ਵੱਛੀ ਚੰਗੀ ਆ, ਰੰਗ ਰੂਪ ਵਾਲੀ ਆ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਫੇਸ ਬੜਾ ਚੰਗਾ, ਬਿਊਟੀ ਇੱਕ ਨੰਬਰ ਆ। ਮੁੱਲ ਵੈਸੇ ਬਾਈ ਜਾਇਜ਼ ਹੀ ਹੋਊ ਹਨਾ?
ਜੈ ਜੀ ਹੋਊਗਾ ਜੀ ਜਮਾਂ।
ਠੀਕ ਆ ਬਾਈ।
ਹਾਂਜੀ।
ਨਗ ਸੀ ਭਰਾ ਕੋਲੇ ਪੰਜ ਬਈ, ਪੰਜੇ ਹੀ ਦਿਖਾਤੇ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।